ਫਰਨਾ ਹੀ ਆਂ ਹੀ ਆਪੀਪਸ ਦੇ ਨਾਲ ਕਰ ਲਿਆ ਮੂਸੇਵਾਲ ਦੇ ਨਾਲ ਕਰ ਲਿਆ ਹੁਣ ਭਾਂਡੇ ਦੇ ਨਾਲ ਕਰ ਲਿਆ ਤੇ ਤੁਹਾਨੂੰ ਪਤਾ ਹੈ ਸਾਰੀ ਦੁਨੀਆ ਦੇ ਵਿੱਚ ਸਿੱਖ ਆਫਰੇ ਪਏ ਐ ਇਹ ਜੇ ਕੇਸ ਕੋਈ ਬਿਲਕੁਲ ਖਤਮ ਕੀਤਾ ਜਾਵੇ ਨਿਤਾਇ ਦਾ ਅਸਰ ਬਹੁਤ ਖਰਾਬ ਹੋਊਗਾ ਤੇ ਖਾਲਸਾਣ ਬਣ ਕੇ ਰੋਗੇ ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਐਵੇਂ ਨੌਜਵਾਨ ਸਿੱਖਾਂ ਦੇ ਨਾਲ ਐਸਟਰਨਾਟਰੋਨਾ ਕਰੋ ਪਹਿਨਾ ਹੈ ਡੀਪਸ ਦੇ ਨਾਲ ਕਰ ਲਿਆ ਮੂਸੇਵਾਲ ਨਾਲ ਕਰ ਲਿਆ ਹੁਣ ਭਾਨੇ ਦੇ ਨਾਲ ਕਰ ਲਿਆ ਤੇ ਤੁਹਾਨੂੰ ਪਤਾ ਹੈ ਸਾਰੀ ਦੁਨੀਆ ਦੇ ਵਿੱਚ ਸਿੱਖ ਆਫਰੇ ਪਏ ਆ ਜੇ ਮੈਂ ਬਤੌਰ ਐਮਪੀ ਇੱਥੋਂ ਦਾ ਆਵਾਜ਼ ਦੇਦਾ ਕਿ ਇਹ ਅਸੀਂ ਵੱਡਾ ਧਰਨਾ ਚੀਫ ਮਿੰਿਸਟਰ ਦੇ ਇਲਾਕੇ ਧੂਰੀ ਦੇ ਵਿੱਚ ਕਰਾਂਗੇ ਤਾਂ ਮੇਰਾ ਮਤਲਬ ਹੈ ਕਿ ਉਹ ਦੋਤਾ ਬਾਦ ਤਦ ਨੂੰ ਇਹਨਾਂ ਨੂੰ ਛੱਡਣਾ ਹੀ ਪੈਣਾ ਇੱਕ ਸਾਡਾ ਹਿੰਦੂ ਵੀਰ ਹੈ ਬਰਨਾਲੇ ਦਾ ਉਸ ਨੂੰ ਵੀ ਚੀਨੀਆਂ ਦੇ ਕੇਸ ਦੇ ਵਿੱਚ ਫੜ ਲਿਆ ਇਹੋ ਜਿਹੇ ਕੇਸ ਪਾਉਣੇ ਬਿਲਕੁਲ ਖਤਮ ਕੀਤਾ ਜਬੇ ਨੀਤਾ ਦਾ ਅਸਰ ਬਹੁਤ ਖਰਾਬ ਹੋਊਗਾ ਮਾਨ ਸਾਹਿਬ ਕੀ ਲੱਗਦਾ ਤੁਹਾਨੂੰ ਸਿੱਖ ਨੌਜਵਾਨਾਂ ਨੂੰ ਸਰਕਾਰ ਕਿਉਂ ਟਾਰਗੇਟ ਕਰ ਰਹੀ ਹੈ ਜਿਵੇਂ ਪਹਿਲਾਂ ਅਮਰਿਤਪਾਲ ਸਿੰਘ ਨਾਲ ਐਂ ਕੀਤਾ ਫਿਰ ਹੁਣ ਭਾਨੇ ਸਿੱਧੂ ਨੂੰ ਜੇਲ੍ਹ ਵਿੱਚ ਭੇਜਿਆ ਗਿਆ ਕਿਉਂ ਟਾਰਗੇਟ ਕੀਤਾ ਜਾ ਰਿਹਾ ਜੀ ਕਿਉਂ ਕਰਕੇ ਸਰਕਾਰ ਸਮਝਦੀ ਹੈ ਕਿ ਜਿਹੜਾ ਨਵਾਂ ਖੂਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਜਿੰਨਾ ਚਿਰ ਇਹਨਾਂ ਨੂੰ ਖਤਮ ਨਾ ਕੀਤਾ ਗਿਆ ਤਾਂ ਖਾਲਿਸਤਾਨ ਦੀ ਆਵਾਜ਼ ਵੱਧਦੀ ਜਾਊਗੀ ਵੱਧਦੀ ਜਾਊਗੀ ਤੇ ਖਾਲਿਸਤਾਨ ਬਣ ਕੇ ਰਹੂਗਾ ਤੁਸੀਂ ਕਿਹਾ ਅੱਜ ਸਰਕਾਰ ਭਾਨੇ ਸਿੱਧੂ ਨੂੰ ਰਿਹਾ ਕਰਦੇ ਜੇ ਸਰਕਾਰ ਪਾ ਨੇ ਸਿੱਧੂ ਨੂੰ ਨਹੀਂ ਰਿਹਾ ਕਰਦੀ ਤਾਂ ਤੁਸੀਂ ਅਗਲੀ ਕਾਰਵਾਈ ਕੀ ਕਰੋਗੇ ਅਸੀਂ 31 ਤਰੀਕ ਨੂੰ ਧੂਰੀ ਵਿਖੇ ਸੀਫੰਸਟ ਦੇ ਹਲਕੇ ਦੇ ਵਿੱਚ ਬਹੁਤ ਵੱਡਾ ਇਕੱਠ ਕਰਾਂਗੇ ਜੀ ਔਰ ਗੱਡੀਆਂ ਵੀ ਰੋਕੀਆਂ ਜਾਣਗੀਆਂ ਕੋਈ ਆਵਾਜ਼ਾ ਵੀ ਨਹੀਂ ਰਹੂਗੀ ਸਿਰਫ ਹਸਪਤਾਲ ਤੇ ਮਿਲਨ ਸਟੰਡਣਗੇ ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਐਵੇਂ ਨੌਜਵਾਨ ਸਿੱਖਾਂ ਦੇ ਨਾਲ ਇਸ ਤਰ੍ਹਾਂ ਦਾ ਟਰੋਨਾ ਕਰੋ ਪੈਣਾ ਹੈ ਦੀਪਸ ਦੇ ਨਾਲ ਕਰ ਲਿਆ ਮੂਸੇਵਾਲ ਦੇ ਨਾਲ ਕਰ ਲਿਆ ਹੁਣ ਭਾਨੇ ਦੇ ਨਾਲ ਖਰਦ ਲਿਆ ਤੇ ਤੁਹਾਨੂੰ ਪਤਾ ਸਾਰੀ ਦੁਨੀਆ ਦੇ ਵਿੱਚ ਸਿੱਖ ਆਫਰੇ ਪਏ ਆ ਜੇ ਮੈਂ ਬਤੌਰ ਐਮਪੀ ਇੱਥੋਂ ਦਾ ਆਵਾਜ਼ ਦੇਦਾ ਕਿ ਇਹ ਅਸੀਂ ਵੱਡਾ ਧਰਨਾ ਚੀਫ ਮਿਨਿਸਟਰ ਦੇ ਇਲਾਕੇ ਧੂਰੀ ਦੇ ਵਿੱਚ ਕਰਾਂਗੇ ਤਾਂ ਮੇਰਾ ਮਤਲਬ ਹੈ ਕਿ ਉਹ ਦੋਤਾ ਬਾਦ ਤੁਹਾਨੂੰ ਇਹਨਾਂ ਨੂੰ ਛੱਡਣਾ ਹੀ ਪੈਣਾ ਇੱਕ ਸਾਡਾ ਹਿੰਦੂ ਵੀਰ ਹੈ ਬਰਨਾਲੇ ਦਾ ਪਰ ਵੀ ਚੈਨੀਆਂ ਦੇ ਕੇਸ ਦੇ ਵਿੱਚ ਫੜ ਲਿਆ ਇਹੋ ਜਿਹੇ ਕੇਸ ਪੌਣੇ ਬਿਲਕੁਲ ਖਤਮ ਕੀਤਾ ਜਾਵੇ ਨਹੀਂ ਤਾਂ ਇਹਦਾ ਅਸਰ ਬਹੁਤ ਖਰਾਬ ਹੋਊਗਾ ਮਾਨ ਸਾਹਿਬ ਕੀ ਲੱਗਦਾ ਤੁਹਾਨੂੰ ਸਿੱਖ ਨੌਜਵਾਨਾਂ ਨੂੰ ਸਰਕਾਰ ਕਿਉਂ ਟਾਰਗੇਟ ਕਰ ਰਹੀ ਹੈ ਜਿਵੇਂ ਪਹਿਲਾਂ ਅਮਰਿਤਪਾਲ ਸਿੰਘ ਨਾਲ ਐਂ ਕੀਤਾ ਫਿਰ ਹੁਣ ਭਾਨੇ ਸਿੱਧੂ ਨੂੰ ਜੇਲ੍ਹ ਵਿੱਚ ਭੇਜਿਆ ਗਿਆ ਕਿਉਂ ਟਾਰਗੇਟ ਕੀਤਾ ਜਾ ਰਿਹਾ ਜੀ ਕਿਉਂ ਕਰਕੇ ਸਰਕਾਰ ਸਮਝਦੀ ਹੈ ਕਿ ਜਿਹੜਾ ਨਵਾਂ ਖੂਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਜਿੰਨਾ ਚਿਰ ਇਹਨਾਂ ਨੂੰ ਖਤਮ ਨਾ ਕੀਤਾ ਗਿਆ ਤਾਂ ਖਾਲਿਸਤਾਨ ਦੀ ਆਵਾਜ਼ ਵੱਧਦੀ ਜਾਊਗੀ ਵੱਧਦੀ ਜਾਊਗੀ ਤੇ ਖਾਲਿਸਤਾਨ ਬਣ ਕੇ ਰਹੂਗਾ ਤੁਸੀਂ ਕਿਹਾ ਅੱਜ ਸਰਕਾਰ ਭਾਨੇ ਸਿੱਧੂ ਨੂੰ ਰਿਹਾ ਕਰਦੇ ਜੇ ਸਰਕਾਰ ਭਾਨੇ ਸਿੱਧੂ ਨੂੰ ਨਹੀਂ ਰਿਹਾ ਕਰਦੀ ਤਾਂ ਤੁਸੀਂ ਅਗਲੀ ਕਾਰਵਾਈ ਕੀ ਕਰੋਗੇ ਅਸੀਂ 31 ਤਰੀਕ ਨੂੰ ਧੂਰੀ ਵਿਖੇ ਚੀਫ ਸਿਸਟ ਦੇ ਹਲਕੇ ਦੇ ਵਿੱਚ ਬਹੁਤ ਵੱਡਾ ਇਕੱਠ ਕਰਾਂਗੇ ਜੀ ਔਰ ਗੱਡੀਆਂ ਵੀ ਰੋਕੀਆਂ ਜਾਣਗੀਆਂ ਕੋਈ ਆਵਾਜ਼ਾਂ ਵੀ ਨਹੀਂ ਰਹੂਗੀ ਸਿਰਫ ਹਸਪਤਾਲ ਤੇ ਮਿਲਨ ਸੱਣਣਗੇ ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਐਵੇਂ ਨੌਜਵਾਨ ਸਿੱਖਾਂ ਦੇ ਨਾਲ ਇਸ ਤਰ੍ਹਾਂ ਦਾ ਟਰੋਨਾ ਕਰੋ ਪੈਣਾ ਹੈ ਦੀਪਸ ਦੇ ਨਾਲ ਕਰ ਲਿਆ ਮੂਸੇਵਾਲ ਦੇ ਨਾਲ ਕਰ ਲਿਆ ਹੁਣ ਭਾਨੇ ਦੇ ਨਾਲ ਕਰ ਲਿਆ ਤੇ ਤੁਹਾਨੂੰ ਪਤਾ ਹੈ ਸਾਰੀ ਦੁਨੀਆ ਦੇ ਵਿੱਚ ਸਿੱਖ ਆਫਰੇ ਪਏ ਆ ਜੇ ਮੈਂ ਬਤੌਰ ਐਮਪੀ ਇੱਥੋਂ ਦਾ ਆਵਾਜ਼ ਦੇਦਾ ਕਿ ਇਹ ਅਸੀਂ ਵੱਡਾ ਧਰਨਾ ਜੀ ਮਿਸਟਰ ਦੇ ਇਲਾਕੇ ਧੂਰੀ ਦੇ ਵਿੱਚ ਕਰਾਂਗੇ ਤਾਂ ਮੇਰਾ ਮਤਲਬ ਹੈ ਕਿ ਉਹ ਦੋਤਾ ਬਾਦ ਤੋਂ ਉਹਨੂੰ ਇਹਨਾਂ ਨੂੰ ਛੱਡਣਾ ਹੀ ਪੈਣਾ ਇੱਕ ਸਾਡਾ ਹਿੰਦੂ ਵੀਰ ਹੈ ਬਰਨਾਲੇ ਦਾ ਉਸ ਨੂੰ ਵੀ ਚੀਨੀਆਂ ਦੇ ਕੇਸ ਦੇ ਵਿੱਚ ਫੜ ਲਿਆ ਇਹੋ ਜਿਹੇ ਕੇਸ ਪਾਉਣੇ ਬਿਲਕੁਲ ਖਤਮ ਕੀਤਾ ਜਾਵੇ ਨਹੀਂ ਤਾਂ ਦਾ ਅਸਰ ਬਹੁਤ ਖਰਾਬ ਹੋਊਗਾ ਮਾਨ ਸਾਹਿਬ ਕੀ ਲੱਗਦਾ ਤੁਹਾਨੂੰ ਸਿੱਖ ਨੌਜਵਾਨਾਂ ਨੂੰ ਸਰਕਾਰ ਕਿਉਂ ਟਾਰਗੇਟ ਕਰ ਰਹੀ ਹੈ ਜਿਵੇਂ ਪਹਿਲਾਂ ਅਮਰਿਤਪਾਲ ਸਿੰਘ ਨਾਲ ਐਂ ਕੀਤਾ ਫਿਰ ਹੁਣ ਭਾਨੇ ਸਿੱਧੂ ਨੂੰ ਜੇਲ੍ਹ ਵਿੱਚ ਭੇਜਿਆ ਗਿਆ ਕਿਉਂ ਟਾਰਗੇਟ ਕੀਤਾ ਜਾ ਰਿਹਾ ਜੀ ਕਿਉਂ ਕਰਕੇ ਸਰਕਾਰ ਸਮਝਦੀ ਹੈ ਕਿ ਜਿਹੜਾ ਨਵਾਂ ਖੂਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਜਿੰਨਾ ਚਿਰ ਇਹਨਾਂ ਨੂੰ ਖਤਮ ਨਾ ਕੀਤਾ ਗਿਆ ਤਾਂ ਖਾਲਿਸਤਾਨ ਦੀ ਆਵਾਜ਼ ਵੱਧਦੀ ਜਾਊਗੀ ਵੱਧਦੀ ਜਾਊਗੀ ਤੇ ਖਾਲਿਸਤਾਨ ਬਣ ਕੇ ਰਹੂਗਾ ਤੁਸੀਂ ਕਿਹਾ ਅੱਜ ਸਰਕਾਰ ਭਾਨੇ ਸਿੱਧੂ ਨੂੰ ਰਿਹਾ ਕਰਦੇ ਜੇ ਸਰਕਾਰ ਭਾਨੇ ਸਿੱਧੂ ਨੂੰ ਨਹੀਂ ਰਿਹਾ ਕਰਦੀ ਤਾਂ ਤੁਸੀਂ ਅਗਲੀ ਕਾਰਵਾਈ ਕੀ ਕਰੋਗੇ ਅਸੀਂ 31 ਤਰੀਕ ਨੂੰ ਧੂਰੀ ਵਿਖੇ ਸੀਸਨਸਟ ਦੇ ਹਲਕੇ ਦੇ ਵਿੱਚ ਬਹੁਤ ਵੱਡਾ ਇਕੱਠ ਕਰਾਂਗੇ ਜੀ ਔਰ ਗੱਡੀਆਂ ਵੀ ਰੋਕੀਆਂ ਜਾਣਗੀਆਂ ਕੋਈ ਹਵਜਾ ਵੀ ਨਹੀਂ ਰਹੂਗੀ ਸਿਰਫ ਹਸਪਤਾਲ ਤੇ ਮਿਲਨ ਸਟੰਡਣਗੇ